ਚੱਲੇ ਜੀ ਦਰਸ਼ਨ ਨਾਨਕ ਧੀਰੇ ਸਾਹਿਬ ਨੂੰ। ਦਰਸ਼ਨ ਹੋ ਗਈ ਸ਼ੁਰੂ ਤਿਆਰੀ, ਵੜ ਚੱਲੇ ਵੈਨ ਵਿੱਚ ਸਾਰੇ ਜਾਣੇ ਤੇ ਆਪਾਂ ਵੀ ਚੱਲਣ ਲੱਗੇ ਆਂ ਵੜਨ। ਤੇ ਕਰਦੇ ਜਾਂਦੇ ਆਂ ਦਰਸ਼ਨ, ਕਿਵੇਂ ਕਿਵੇਂ ਜਾਵਾਂਗੇ ਤੁਹਾਨੂੰ ਸਾਰੇ ਦਰਸ਼ਨ ਕਰਾਉਂਦੇ ਜਾਵਾਂਗੇ ਨਾਲ ਸਾਰੀ ਸੰਗਤ ਨੂੰ ਜੀ। ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ ਸਾਰੇ ਭੈਣ ਭਰਾਵਾਂ ਦਾ ਜੀ। ਕਿਵੇਂ ਕਿਵੇਂ ਅੱਗੇ ਅੱਗੇ ਜਾਂਦੇ ਆਂ, ਤੁਹਾਨੂੰ ਦਰਸ਼ਨ ਕਰਾਉਂਦੇ ਜਾਂਦੇ ਆਂ ਜੀ। ਤੁਰ ਪਈ ਜੀ ਗੱਡੀ ਨਾਨਕ ਧੀਰੇ ਨੂੰ।
ਹਾਂਜੀ।
ਬਾਜ਼ਾਰਾਂ ਦੇ ਕਰੋ ਇਸ
तीन आले तर बघ, तीन। नानक झीरे 350।
ਨਾਨਕ ਝੀਰੇ ਜਾ ਰਹੇ। ਹਾਂ, ਹਾਂ।
ਬਾਜ਼ਾਰ ਭਰਿਆ ਜੀ, ਟ੍ਰੈਫਿਕ ਟ੍ਰੈਫਿਕ ਲੱਗੀ ਪਈ ਹੈ। ਸੰਗਤਾਂ ਸਾਰੀਆਂ ਨਾਨਕ ਧੀਰੇ ਜਾਣ ਵਾਲੀ ਸੰਗਤ।
तीन है क्या? देखो, तीन।
ਗੁਰਦੁਆਰਾ ਲੰਗਰ ਸਾਹਿਬ ਦੇ ਅੱਗੇ ਜੀ ਗੱਡੀਆਂ ਦਾ ਇਕੱਠ ਵੇਖੋ। ਜਾਮ ਲੱਗ ਗਿਆ ਜੀ, ਅੱਗੇ ਤੁਹਾਨੂੰ ਦਿਖਾਉਂਦੇ ਹਾਂ ਚੱਲ ਕੇ। ਜੁੜੇ ਰਹੋ ਵੀਡੀਓ ਨਾਲ।
ਸੰਗਤ ਕਮਰਿਆਂ ਵਾਸਤੇ ਹੁਣੇ ਆਈ ਜਾਂਦੀ ਹੈ, ਟ੍ਰੇਨ ਹੁਣੇ ਆਈ।
ਟ੍ਰੇਨ ਲੇਟ ਹੋ ਜਾਂਦੀ ਆ, ਇਹ ਵੀ ਲੇਟ ਹੋ ਗਈ, ਕੱਲ੍ਹ ਵੀ ਲੇਟ।
ਇੱਧਰ ਦੇਖੋ ਜੀ, ਗੱਡੀਆਂ ਲੱਗੀਆਂ ਖੜੀਆਂ, ਲਾਈਨਾਂ ਗੱਡੀਆਂ ਦੀਆਂ, ਕਿੰਨਾ ਗੱਡਬਾਦ ਖੜਾ ਹੈ। ਸੰਗਤਾਂ ਵੜੀ ਜਾਂਦੀਆਂ ਨਾਨਕ ਧੀਰੇ ਜਾਣ ਵਾਲੀਆਂ, ਭਰ ਭਰ ਗੱਡੀਆਂ ਚੱਲ ਪਈਆਂ ਜੀ।
ਗੱਡੀਆਂ 'ਚ ਬੈਠ ਰਹੀਆਂ ਬੜੀ, ਗੱਡੀਆਂ 'ਚ ਬੈਠ ਰਹੀਆਂ।
ਹਾਂਜੀ, ਹਾਂਜੀ।
ਬਾਬਾ ਲਾਲ ਲੰਗਰ ਸਾਹਿਬ ਗੁਰਦੁਆਰਾ ਸਾਹਮਣੇ।
ਬਹਿ ਜਾਓ, ਦੋ ਜਣ ਅੱਗੇ ਬਹਿ ਜਾਓ, ਬਾਕੀ ਇੱਕ ਬੀਬੀ ਪਿੱਛੇ ਚੱਲ ਜਾਓ। ਆ ਪਿੱਛੇ ਸੀਟ ਆ, ਇੱਥੇ ਸਾਹਮਣੇ ਉਹ ਬੀਬੀ ਦੇ ਨਾਲ ਹੀ ਖਾਲੀ ਆ, ਲੇਡੀਜ਼ ਦੇ ਨਾਲ ਹੀ ਸੀਟ ਖਾਲੀ ਆ, ਆ ਸਾਹਮਣੇ। ਇੱਕ ਜਣ ਪਿੱਛੇ ਚੱਲ ਜਾਓ, ਦੋ ਜਣ ਇੱਥੇ ਬਹਿ ਜਾਓ। ਅੱਗੇ ਬੈਠਣਾ ਤੁਸੀਂ, ਅੱਗੇ ਬੈਠ ਜਾਓ ਦੋਨੇ, ਮੈਂ ਪਿੱਛੇ ਬੈਠ ਜਾਣਾ।
ਗੋਪੀ, ਇੱਥੇ ਪਿੱਛੇ ਵਾਲੀ ਸੀਟ ਆ।
ਚਲੋ ਬਹਿ ਜਾਓ ਤੁਸੀਂ, ਇੱਥੇ ਬੈਠੋ।
ਪਿੱਛੇ।
ਸੰਗਤਾਂ ਸਾਰੀਆਂ ਵਿਹਲੀਆਂ ਹੋ ਗਈਆਂ। ਨਰਮਾ ਨੁਰਮਾ ਖੜਾ, ਇੱਧਰ ਫਸਲਾਂ ਗਰਮੀ ਦੀਆਂ, ਹਰ ਹਰ ਗਰਮੀ ਦੀਆਂ ਫਸਲਾਂ ਸਾਰੀਆਂ। ਰਸਤੇ ਵਿੱਚ ਜਾ ਰਹੇ ਹਾਂ ਜੀ। ਚਲੋ ਅੱਗੇ ਸਾਹਿਬਜ਼ਾਦਿਆਂ ਦੇ ਗੁਰਦੁਆਰੇ ਦਿਖਾਉਂਦੇ ਹਾਂ ਜਾ ਕੇ, ਦਰਸ਼ਨ ਕਰਾਉਂਦੇ ਤੁਹਾਨੂੰ। ਸ਼ਸਤਰਾਂ ਦੇ ਦਰਸ਼ਨ ਜੀ, ਸਜਾਵਟ ਬਣਾਈ ਹੋਈ ਜੀ। ਚੁਫੇਰੇ ਘੋੜੇ, ਨਿੱਕੇ ਨਿੱਕੇ ਨਿਹੰਗ ਸਿੰਘ, ਫੌਜਾਂ। ਆ ਗਏ ਜੀ ਗੁਰਦੁਆਰਾ ਮਾਤਾ ਭਾਗ ਕੌਰ ਦੇ। ਕਰੋ ਜੀ ਦਰਸ਼ਨ।
ਦੀਦਾਰ ਸੰਗਤਾਂ ਦੇ ਕਰੋ ਜੀ।
ਫੌਜੀ ਸਾਹਿਬ ਦੱਸੋ, ਕਰਾਓ ਗੱਲਬਾਤ, ਦੱਸੋ ਗੁਰਦੁਆਰੇ ਬਾਰੇ ਦੱਸੋ ਕੁਛ।
ਮਾਤਾ ਭਾਗ ਕੌਰ ਜੀ ਦਾ ਗੁਰਦੁਆਰਾ ਸਾਹਿਬ ਜੀ, ਸੰਗਤਾਂ ਵੇਖੋ ਬੜੀ ਕਿਰਪਾ ਦੇ ਨਾਲ ਦਰਸ਼ਨ ਕਰਨ ਆਉਂਦੀਆਂ ਨੇ ਇੱਥੇ। ਸਤਿਗੁਰ ਦੀ ਕਿਰਪਾ ਹੈ, ਸਭ ਸੰਗਤ ਦੇ ਸਭ ਦਰਸ਼ਨ ਹੋ ਰਹੇ ਨੇ ਤੇ ਸਭ ਕਿਰਪਾ ਹੋ ਰਹੀ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਸੰਗਤਾਂ ਨੂੰ, ਚੜ੍ਹਦੀ ਕਲਾ, ਯਾਤਰਾ ਸਫਲ ਕਰੇ ਜੀ।
ਚਲਾਓ ਜੀ, ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਆ। ਆਹ ਸਾਰੀਆਂ ਸੰਗਤਾਂ ਆ ਰਹੀਆਂ ਜੀ, ਸਾਰੀਆਂ ਉੱਤਰ ਕੇ ਸਾਰੀਆਂ।
ਆਪ ਆਪਣੀ ਕਿਰਤ ਕਮਾਈ ਦਾ ਸਫਲ ਹੋਏ ਸਾਰੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ।
ਗੁਰਦੁਆਰਾ ਮਾਤਾ ਭਾਗ ਕੌਰ ਜੀ, ਪਿੰਡ ਜਨਵਾੜਾ, ਜ਼ਿਲ੍ਹਾ ਬਿੰਦਰ, ਜ਼ਿਲ੍ਹਾ ਬਿੰਦਰ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਰੋ ਜੀ ਪਰਕਰਮਾ। ਨਿਸ਼ਾਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਧਰੋਂ ਬੱਸਾਂ ਭਰ ਭਰ ਕੇ ਆ ਗਈਆਂ ਜੀ। ਆਹ ਸਾਰੀ ਸੰਗਤ ਆ ਗਈ।
ਉੱਤੇ ਗਈ ਸੰਗਤ ਪਹਿਲਾਂ। ਸੰਗਤਾਂ ਗਈਆਂ ਉੱਪਰ ਦਰਸ਼ਨ ਮੇਲਾ ਕਰਨ ਨੂੰ। ਚਲੋ ਜੀ, ਆਪਾਂ ਵੀ ਚੱਲੀਏ ਉੱਪਰ। ਇੱਧਰੋਂ ਬੱਸਾਂ ਭਰ ਭਰ ਕੇ ਆ ਰਹੀਆਂ। ਆਹ ਸੰਗਤਾਂ ਆ ਰਹੀਆਂ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ। ਅੱਗੇ ਗੁਰਦੁਆਰੇ ਵਿਖਾਉਂਦੇ ਤੁਹਾਨੂੰ ਜਾ ਕੇ, ਕਰਾਉਂਦੇ ਹਾਂ ਦਰਸ਼ਨ। ਜੁੜੇ ਰਹੋ ਨਾਲ, ਸਾਡੇ ਚੈਨਲ ਦੇ ਨਾਲ ਜੁੜੇ ਰਹੋ ਜੀ। ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ। ਗੁਰਦੁਆਰਾ ਜੀ ਭਾਈ ਸਾਹਿਬ ਸਿੰਘ ਪੰਜਵੇਂ ਪਿਆਰੇ, ਭਾਈ ਸਾਹਿਬ ਸਿੰਘ ਜੀ ਗੁਰਦੁਆਰਾ ਦੀ ਯਾਦਗਾਰੀ ਗੁਰਦੁਆਰਾ ਬਣਿਆ ਜੀ। ਕਰੋ ਦਰਸ਼ਨ। ਧੁੱਪ ਵਿੱਚ ਥੋੜ੍ਹਾ ਛੋ ਜਿਹਾ ਨਹੀਂ ਪੈਂਦਾ ਪਾਣੀ ਵੀ। ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਆ ਰਹੀ ਮੱਥਾ ਟੇਕਣ ਲਈ ਜੀ। ਕਰੋ ਜੀ ਦਰਸ਼ਨ ਸ੍ਰੀ ਮਹਾਰਾਜ ਪੰਜਵੇਂ ਪਿਆਰੇ ਸਾਹਿਬ ਸਿੰਘ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਜੀ।
ਸਾਹਿਬ ਦੀ ਐਂਟਰੀ ਹੋ ਰਹੀ, ਦੱਸ ਦੇ।
ਹੋ ਗਈ ਐਂਟਰੀ ਜੀ ਗੁਰਦੁਆਰਾ ਨਾਨਕ ਧੀਰਾ ਸਾਹਿਬ ਦੇ ਅੰਦਰ। ਆ ਗਿਆ ਗੇਟ ਦੇ ਲਾਗੇ ਜੀ। ਕਰੋ ਦਰਸ਼ਨ ਸਾਰੇ ਸੰਗਤਾਂ ਬਾਹਰੋਂ। ਕੱਟ ਗਿਆ ਮੋੜ। ਆ ਗੇਟ ਆ ਗਿਆ। ਛੱਡੋ ਜੈਕਾਰਾ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਚਲੋ।
2:30 ਵਜੇ ਸਾਰੇ ਗੱਡੀ ਕੋਲ ਆ ਜਾਓ ਜੀ, ਇੱਥੇ ਗੱਡੀ ਲਾਵਾਂਗਾ ਮੈਂ 2:30 ਵਜੇ।
ਚਲੋ ਜੀ, ਅੱਗੇ ਤੁਹਾਨੂੰ ਦਿਖਾਉਂਦੇ ਆਂ, ਕਰਾਉਂਦੇ ਆਂ ਦਰਸ਼ਨ। ਗੁਰਦੁਆਰਾ ਨਾਨਕ ਧੀਰਾ ਸਾਹਿਬ ਦੇ ਐਂਟਰੀ ਹੋ ਗਈ ਆ। ਸਾਰੀਆਂ ਸੰਗਤਾਂ ਆ ਗਈਆਂ। 2655 ਨੰਬਰ ਗੱਡੀ ਦਾ। ਸਾਰੇ ਉਤਰ ਰਹੇ ਨੇ। ਹੈਂ?
ਚਾਚੇ ਦੀ ਵੀਡੀਓ ਦਿਖਾ ਦੇ, ਚਾਚੇ ਦੀ।
ਕਿਹੜੇ ਚਾਚੇ ਦੀ?
ਆਪਾਂ ਆ ਗਏ ਆਂ ਜੀ ਗੁਰਦੁਆਰਾ ਨਾਨਕ ਝੀਰਾ।
ਹਾਂ। ਲੈ ਨੈਟ ਹੀ ਪਾਣੀ ਖਤਮ ਹੋ ਗਿਆ ਸਵੇਰੇ, ਪਤਾ ਨੀ ਕੀ ਚੱਕਰ ਬਣਿਆ। ਪਤਾ ਨਹੀਂ, ਸਮਝ ਤੋਂ ਬਾਹਰ ਹੈ ਕੰਮ, ਹੋਣਾ ਨਹੀਂ ਚਾਹੀਦਾ।
ਆ ਗਈ ਸਹੀ। ਆਪਾਂ ਇੱਥੇ ਆਏ ਹਾਂ।
ਗੁਰਦੁਆਰਾ ਸਾਹਿਬ ਜੀ, ਨਾਨਕ ਧੀਰਾ ਸਾਹਿਬ, ਕਰੋ ਜੀ ਦਰਸ਼ਨ। ਸੰਗਤਾਂ ਕਰ ਰਹੀਆਂ ਦਰਸ਼ਨ, ਲੈ ਰਹੀਆਂ ਆਨੰਦ ਜੀ। ਤੁਸੀਂ ਵੀ ਆਨੰਦ ਲਵੋ ਜੀ, ਦਰਸ਼ਨ ਕਰੋ ਜੀ, ਵੀਡੀਓ ਦੇਖੋ ਜੀ। ਉਹ ਲਾਈਨ ਵਿੱਚ ਲੱਗੇ ਨੇ, ਤੂੰ ਵੀ ਲੱਗ ਜਾ। ਇੱਥੋਂ ਜਲ ਭਰਦੇ ਬਾਬਾ ਜੀ ਦੇ, ਮਿੱਠਾ ਜਲ ਆਇਆ ਜੀ ਬਾਬੇ ਨਾਨਕ ਦਾ, ਜਲ ਲੈ ਕੇ ਜਾਂਦੇ। ਤੇ ਮੈਨੂੰ ਫੜਾ ਦੇ, ਮੈਂ ਭਰਾ ਦੇਣਾ, ਬਾਅਦ ਦੀ ਗੱਲ ਹੈ। ਆਹ ਜਲ ਆ ਰਿਹਾ ਜੀ ਝਰਨੇ ਤੋਂ, ਇੱਥੋਂ ਜਲ ਛਕਦੇ ਨੇ, ਜਲ ਲਿਜਾਂਦੀ ਸਾਰੀ ਸੰਗਤ। ਬਾਬੇ ਨਾਨਕ ਨੇ ਇੱਥੋਂ ਜਲ ਕੱਢਿਆ ਸੀ। ਇੱਥੋਂ ਹੀ ਜਲ ਛਕਣ ਲਈ ਇੱਥੋਂ ਛਕਦੇ ਆ ਸਾਰੇ। ਆਹ ਸੰਗਤਾਂ ਸਾਰੀਆਂ ਛਕਦੀਆਂ ਜਲ, ਮਿੱਠਾ ਜਲ ਛਕਦੀਆਂ ਜਲ। ਘਰੇ ਵੀ ਲਿਜਾਂਦੇ, ਕੈਨੀਆਂ ਪਾ ਕੇ ਜਲ ਲਿਜਾਂਦੇ ਲੋਕ ਘਰੇ। ਵੱਡੀਆਂ ਵੱਡੀਆਂ ਕੈਨਾਂ ਵੀ ਲਿਜਾਂਦੇ ਲੋਕ, ਬੋਤਲਾਂ, ਪੈਪਸੀਆਂ, ਕਿਵੇਂ ਕਿਵੇਂ ਕਿਸੇ ਕੋਲ ਭਾਂਡਾ ਹੈਗਾ ਜੀ, ਸਾਰੇ ਲੈ ਕੇ ਜਾਂਦੇ ਆ। ਚਲੋ ਜੀ, ਅੱਗੇ ਤੁਹਾਨੂੰ ਹੋਰ ਦਿਖਾਉਂਦੇ ਆ ਵੀਡੀਓ ਦਾ ਤੇਰਾ ਹਿਸਾਬ ਕਿਤਾਬ। ਜੁੜੇ ਰਹੋ ਵੀਡੀਓ ਦੇ ਨਾਲ। ਨਾਨਕ ਧੀਰਾ ਸਾਹਿਬ ਜੀ, ਬਾਬੇ ਨਾਨਕ ਨੇ ਕਿਥੋਂ ਜਲ ਕੱਢਿਆ ਸੀ, ਅੱਜ ਵੀ ਜਲ ਮਿੱਠਾ ਨਿਕਲ ਰਿਹਾ ਜੀ। ਕਰੋ ਜੀ ਦਰਸ਼ਨ, ਸਾਰੀਆਂ ਸੰਗਤਾਂ ਨਾਲ ਸ਼ੇਅਰ ਕਰੋ ਜੀ, ਵੀਡੀਓ ਸ਼ੇਅਰ ਕਰੋ ਜੀ, ਕਮੈਂਟ ਕਰੋ, ਲਾਈਕ ਕਰੋ। ਧੰਨਵਾਦ ਸਾਰੇ ਭੈਣ ਭਰਾਵਾਂ ਦਾ ਜੀ, ਧੰਨਵਾਦ ਵੀਡੀਓ ਦੇਖਣ ਲਈ।